ਖੁਸ਼ ਸਾਰੀ ਟੀਮ ਖੁਸ਼ ਮੇਰਾ ਪੁੱਤ?
ਹਾਂਜੀ ਹਾਂਜੀ, ਵਧੀਆ ਜੀ।
ਸਾਰੇ ਟੀਮ ਨੂੰ ਵਧਾਈਆਂ, ਬਹੁਤ ਬਹੁਤ ਵਧਾਈਆਂ। ਹਾਂ ਪੁੱਤ ਓਏ, ਠੀਕ ਠਾਕ, ਕਿੱਦਾਂ?
ਵਧੀਆ ਵਧੀਆ।
ਬਹੁਤ ਬਹੁਤ ਵਧਾਈਆਂ ਪੁੱਤ ਓਏ। ਇਹ ਗੁਰੂ ਰਾਮਦਾਸ ਨੇ ਪੁੱਤ ਮਿਹਰ ਕੀਤੀ ਮਾਲਕ ਨੇ, ਪਰ ਦਿਲ ਸੁੱਟ ਟੁੱਟ ਗਿਆ ਵੀ ਲੋ ਵੀ ਇਹ ਕੀ ਬਣਿਆ। ਅਸਲ ਉਹਨੇ ਭੈ ਰੈਫਰੀ ਨੇ ਗਲਤ ਕੰਮ ਪੁੱਤ ਕੀਤਾ, ਰੈੱਡ ਕਾਰਡ ਕੱਢ ਕੇ ਦੇਤਾ, ਕੋਈ ਪੰਜਾਂ ਦਸਾਂ ਮਿੰਟਾਂ 'ਚ ਦੇ ਦੇ।
ਚਲੋ, ਜੋ ਲਿਖਿਆ ਹੈ।
ਆ ਚਲੋ, ਮਾਲਕ ਨੇ ਚੰਗਾ ਹੀ ਕੀਤਾ ਜੋ ਕੀਤਾ। ਖੁਸ਼ ਸਾਰੀ ਟੀਮ ਖੁਸ਼ ਮੇਰਾ ਪੁੱਤ?
ਹਾਂਜੀ ਹਾਂਜੀ, ਵਧੀਆ ਜੀ।
ਸਾਰੇ ਟੀਮ ਨੂੰ ਵਧਾਈਆਂ, ਬਹੁਤ ਬਹੁਤ ਵਧਾਈਆਂ।
ਮੰਮੀ?
ਮੰਮੀ ਇੱਥੇ ਹੀ ਆ। ਮੰਮਾ ਨਾਲ ਕਰਾਵਾਂ ਗੱਲ? ਮੰਮਾ ਨਾਲ ਕਰਾ ਦੇਣਾ, ਬਾਹਰ ਉੱਤੇ ਕਰ ਲੂਗਾ ਆਪੇ।
Paris Olympic ਦੇ ਵਿੱਚ ਸੈਮੀਫਾਈਨਲ ਦੇ ਵਿੱਚ ਪਹੁੰਚਣ ਤੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਦੇ ਨਾਲ ਕੀਤੀ ਫੋਨ ਤੇ ਗੱਲਬਾਤ। ਪਰਿਵਾਰ ਨੇ ਆਪਣੇ ਪੁੱਤ ਨੂੰ ਫੋਨ ਕਰਕੇ ਦਿੱਤੀ ਵਧਾਈ। ਤੁਹਾਨੂੰ ਦੱਸ ਦਈਏ ਕਿ ਅੱਜ ਕੁਆਟਰ ਫਾਈਨਲ ਮੈਚ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਗ੍ਰੇਟ ਬ੍ਰਿਟੇਨ ਨੂੰ ਹਰਾ ਕੇ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾ ਲਈ ਹੈ ਤੇ ਵੱਡੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਹੁਣ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਤੇ ਪਰਿਵਾਰ ਨੇ ਆਪਣੇ ਪੁੱਤ ਨੂੰ ਵਧਾਈ ਦਿੱਤੀ ਹੈ ਜਿੱਤ ਦੀ। ਤੁਹਾਨੂੰ ਦੱਸਦੇ ਕਿ ਹਰਮਨਪ੍ਰੀਤ ਸਿੰਘ ਪੰਜਾਬ ਦਾ ਰਹਿਣ ਵਾਲਾ ਹੈ, ਬਾਬਾ ਬਕਾਲਾ ਸਾਹਿਬ ਦਾ।
ਖੁਸ਼ ਸਾਰੀ ਟੀਮ ਖੁਸ਼ ਮੇਰਾ ਪੁੱਤ?
ਹਾਂਜੀ ਹਾਂਜੀ, ਵਧੀਆ ਜੀ।
ਸਾਰੇ ਟੀਮ ਨੂੰ ਵਧਾਈਆਂ, ਬਹੁਤ ਬਹੁਤ ਵਧਾਈਆਂ।